ਹੈਲੋ ਦੋਸਤੋ, ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਅੱਜ ਤਰੀਕ ਹੈਗੀ ਹੈ ਸਤਾਈ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਤੇਈ, ਠੀਕ ਹੈ ਜੀ। ਤੇ ਸਵੇਰ ਦਾ ਟਾਈਮ ਹੈ ਜੀ, ਆਪਾਂ ਪਹੁੰਚੇ ਹੋਏ ਫਤਿਹਗੜ੍ਹ ਸਾਹਿਬ। ਤੁਹਾਨੂੰ ਪਤਾ ਆਪਾਂ ਉੱਠ ਖੜੇ ਹੁਣ ਤੇ ਬਸ ਹੁਣ ਆਪਾਂ ਚੱਲੇ ਹਾਂ ਇਸ਼ਨਾਨ ਕਰਨ। ਵਾਹ ਵਾਹ। ਹਾਂਜੀ, ਸੜਕਾਂ ਤੇ ਚੱਲ ਪਈ ਹੈ ਜੀ, ਚਹਿਲ ਪਹਿਲ ਹੋਣ ਲੱਗ ਗਈ ਹੈ। ਦੇਖੋ ਸੰਗਤ ਇੱਧਰ ਜਾ ਰਹੀ ਹੈਗੀ। ਜਿੱਧਰ ਹੁਣ ਆਪਾਂ ਜਾ ਰਹੇ ਹਾਂ ਇੱਧਰ ਹੈ ਠੰਡਾ ਬੁਰਜ, ਠੀਕ ਹੈ ਜੀ। ਇੱਧਰ ਜਿੱਧਰ ਆ ਪਰਲੀ ਸਾਈਡ ਸੰਗਤ ਜਾ ਰਹੀ ਹੈ, ਇੱਧਰ ਹੈਗਾ ਜੋਤੀ ਸਰੂਪ ਗੁਰਦੁਆਰਾ ਸਾਹਿਬ। ਇਹ ਤੋਂ ਪਟਿਆਲਾ ਹੈਗਾ ਛੱਤੀ ਕਿਲੋਮੀਟਰ, ਸਰਹੰਦ ਸਿਟੀ ਦੇ ਵਿੱਚ ਫਿਰਦੇ ਹਾਂ ਆਪਾਂ। ਫਤਿਹਗੜ੍ਹ ਸਾਹਿਬ ਇੱਕ ਕਿਲੋਮੀਟਰ, ਮੋਰਿੰਡਾ ਇੱਕੀ ਕਿਲੋਮੀਟਰ ਹੈ। ਵਾਹਿਗੁਰੂ। ਆਹ ਦੇਖੋ ਜੀ, ਕਿੰਨੀ ਸੋਹਣੀ ਮੂਰਤੀ ਲਾਈ ਹੋਈ ਆ ਬਾਬਾ ਬੰਦਾ ਸਿੰਘ ਬਹਾਦਰ ਦੀ, ਤੁਸੀਂ ਦੇਖ ਸਕਦੇ ਹੋ। ਕਿ ਧੁੰਦ ਜ਼ਿਆਦਾ ਹੈ, ਧੁੰਦ ਕਰਕੇ ਨਹੀਂ ਦਿਖਾਈ ਦੇ ਰਿਹਾ ਸਹੀ। ਵਾਹਿਗੁਰੂ। ਇਹ ਆ ਗਿਆ ਜੀ ਚੌਂਕ, ਸਰਹੰਦ ਸਿਟੀ ਵਾਲਾ ਚੌਂਕ। ਹਾਂਜੀ ਸੰਗਤ ਜੀ, ਆਪਾਂ ਇਸ਼ਨਾਨ ਕਰ ਲਿਆ, ਤਿਆਰ ਹੋ ਗਿਆ, ਠੀਕ ਹੈ ਜੀ। ਹੁਣ ਚੱਲਾਂਗੇ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਤੁਸੀਂ ਦੇਖ ਸਕਦੇ ਹੋ ਮੇਰੇ ਸਾਈਡ ਤੇ ਇਸ ਆਪਾਂ ਗੁਰੂ ਘਰ ਦੇ ਵਿੱਚ ਇਸ਼ਨਾਨ ਕੀਤਾ ਗਾ, ਟੂਟੀਆਂ ਤੇ ਕੀਤਾ ਗਾ ਤੇ ਤੇ ਚਾਹ ਪਾਣੀ ਪੀ ਲਓ, ਲੰਗਰ ਵਗੈਰਾ ਛਕ ਲਿਆ, ਚਾਹ ਪਾਣੀ ਪੀ ਲਿਆ। ਹੁਣ ਆਪਾਂ ਚੱਲਦੇ ਆਂਗੇ ਗੁਰੂ ਘਰਾਂ 'ਚ ਮੱਥਾ ਟੇਕਣ ਵਾਸਤੇ, ਠੀਕ ਹੈ ਜੀ। ਤੇ ਬਣੇ ਰਹੋ ਵਲੌਗ ਦੇ ਨਾਲ। ਹਾਂਜੀ ਸੰਗਤ ਜੀ, ਹੁਣ ਆਪਾਂ ਚੱਲੇ ਆਂ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਤੇ ਰਸ ਕਾਫੀ ਜ਼ਿਆਦਾ ਗਾ, ਕਿਉਂਕਿ ਅੱਜ ਸਤਾਈ ਤਰੀਕ ਆ, ਕਾਫੀ ਜ਼ਿਆਦਾ ਰਸ ਹੈਗਾ। ਤੁਸੀਂ ਦੇਖ ਸਕਦੇ ਹੋਗੇ ਉਹ ਸਾਹਮਣੇ ਬੋਰਡ ਵਗੈਰਾ ਲੱਗੇ ਹੋਏ ਨੇਗੇ ਗੁਰਦੁਆਰਾ ਸਾਹਿਬ ਜਾਣ ਨੂੰ। ਤੇ ਹੁਣ ਆਪਾਂ ਵੀ ਚੱਲਦੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਚਲੋ ਆਜੋ।
ਹਾਂਜੀ ਸੰਗਤ ਜੀ, ਹੁਣ ਆਪਾਂ ਆ ਗਏ ਹਾਂ ਚੌਂਕ ਦੇ ਵਿੱਚ। ਜਿਹੜਾ ਇਹ ਰਸਤਾ ਆਉਂਦਾ ਗਾ, ਇਹ ਆਉਂਦਾ ਗਾ ਸਰਹੰਦ ਤੋਂ, ਠੀਕ ਹੈ ਜੀ। ਤੇ ਇਸ ਸਾਈਡ ਹੈਗਾ ਹੈਗਾ ਜੀ ਗੁਰਦੁਆਰਾ ਠੰਡਾ ਬੁਰਜ ਜੀ, ਤੇ ਇਸ ਸਾਈਡ ਹੈਗਾ ਜੋਤੀ ਸਰੂਪ। ਸਾਹਮਣੇ ਤੁਹਾਨੂੰ ਮੈਂ ਦਿਖਾਣਾ ਬਾਬਾ ਬੰਦਾ ਸਿੰਘ ਬਹਾਦਰ ਦੀ ਮੂਰਤੀ, ਕਿੰਨੀ ਸੋਹਣੀ ਮੂਰਤੀ ਹੈਗੀ, ਦਿਖਾਣਾ ਤੁਹਾਨੂੰ। ਤੇ ਮੇਰੀ ਸਲਾਹ ਸੀ ਮੈਂ ਲਾਈਵ ਹੋਵਾਂ ਲਾਈਵ, ਲੇਕਿਨ ਇੱਥੇ ਲਾਈਵ ਚੱਲਦਾ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋਗੇ ਕਿੰਨੀ ਸੋਹਣੀ ਮੂਰਤੀ ਬਣਾਈ ਹੈ ਜੀ ਬਾਬਾ ਬੰਦਾ ਸਿੰਘ ਬਹਾਦਰ ਦੀ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਰਸ ਹੈਗਾ ਇਸ ਚੌਂਕ ਦੇ ਵਿੱਚ, ਦੇਖ ਸਕਦੇ ਹੋ ਕਿੰਨਾ ਜ਼ਿਆਦਾ ਰਸ ਹੈਗਾ। ਵਾਹਿਗੁਰੂ ਵਾਹਿਗੁਰੂ। ਦੇਖ ਸਕਦੇ ਹੋ ਜੀ ਇੱਧਰ ਇਹ ਸਾਰੀ ਸੰਗਤ ਆ ਗੁਰਦੁਆਰਾ ਠੰਡਾ ਬੁਰਜ, ਔਰ ਉਧਰੋਂ ਆ ਰਹੀ ਵੀ ਆ, ਜਾ ਵੀ ਰਹੀ ਵੀ ਆ। ਆ ਦੇਖੋ, ਇਹ ਆ ਗਿਆ ਜੀ ਚੌਂਕ, ਤੁਸੀਂ ਦੇਖ ਸਕਦੇ ਹੋ। ਮੈਂ ਚਲਾਉਣਾ ਤਾਂ ਲੈਬ ਸੀਗਾ। ਕੀ ਹਾਲ ਹੈ, ਕਿਵੇਂ ਆ? ਠੀਕ ਹੈ। ਚਲਾਉਣਾ ਤਾਂ ਮੈਂ ਲੈਬ ਸੀਗਾ, ਲੈਬ ਕਰਕੇ ਇੱਥੇ ਰੇਂਜ ਦੀ ਪ੍ਰੋਬਲਮ ਹੈਗੀ, ਤਾਂ ਕਰਕੇ ਲੈਬ ਚੱਲ ਨਹੀਂ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਭੀੜ ਹੈਗੀ। ਹਾਂਜੀ ਸੰਗਤ ਜੀ, ਆਪਾਂ ਜਾ ਰਹੇ ਹਾਂ ਗੁਰਦੁਆਰਾ ਠੰਡਾ ਬੁਰਜ ਵੱਲ ਮੱਥਾ ਟੇਕਣ ਵਾਸਤੇ। ਦੇਖ ਸਕਦੇ ਹੋ ਤੁਸੀਂ ਕਿੰਨਾ ਰਸ ਆ ਸੜਕ ਦੇ ਉੱਤੇ। ਤੇ ਇੱਥੇ ਜੀ ਆਉਣ ਵਾਲੀਆਂ ਸੰਗਤਾਂ ਵਾਸਤੇ ਲੰਗਰ ਵਗੈਰਾ ਦਾ ਪ੍ਰਬੰਧ ਹੈ, ਦੇਖ ਸਕਦੇ ਹੋ ਸੰਗਤਾਂ ਲੰਗਰ ਛਕ ਰਹੀਆਂ ਨੇਗੀਆਂ, ਠੀਕ ਹੈ। ਪ੍ਰਸ਼ਾਦਿਆਂ ਦਾ ਲੰਗਰ ਹੈਗਾ, ਜੋ ਵੀ ਹਨਾ ਵਾਲੇ ਦੀ ਸਰਦਾ ਅਨੁਸਾਰ ਖਾਣੇ ਲੰਗਰ ਵਗੈਰਾ ਲਾਇਆ ਹੋਇਆ ਹੈਗਾ। ਹਾਂਜੀ, ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਪਬਲਿਕ ਆਈ ਹੈ, ਸ਼ਰਧਾਲੂ ਆਏ ਹੋਏ ਨੇਗੇ ਤੇ ਕਾਫੀ ਜ਼ਿਆਦਾ ਰਸ ਹੈਗਾ। ਤੁਸੀਂ ਦੇਖ ਸਕਦੇ ਹੋਗੇ ਜਿੰਨੀ ਦੂਰ ਤੱਕ ਨਿਗਾਹ ਪਊਗੀ ਸੰਗਤ ਹੀ ਸੰਗਤ ਹੈਗੀ, ਕਿਉਂਕਿ ਇਹ ਤਾਂ ਭੋਗ ਕੱਲ੍ਹ ਨੂੰ ਪੈਣੇ ਨੇ ਅਠਾਈ ਤਰੀਕ ਨੂੰ। ਅੱਜ ਫੇਰ ਵੀ ਦੇਖ ਲਓ ਕਿੰਨਾ ਜ਼ਿਆਦਾ ਰਸ ਹੈਗਾ। ਵਾਹਿਗੁਰੂ ਵਾਹਿਗੁਰੂ। ਦੇਖ ਸਕਦੇ ਹੋ ਜੀ ਕਿੰਨੀ ਸੰਗਤ ਆ, ਕਿੰਨਾ ਜ਼ਿਆਦਾ ਰਸ ਹੈਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹਨਾਂ ਬਾਈਆਂ ਨੇ ਲਾਇਆ ਲੰਗਰ, ਮਟਰ ਪਨੀਰ ਬਦਾਮ ਵਾਲੀ ਖੀਰ ਦਾ ਲੰਗਰ ਲਾਇਆ ਹੋਇਆ।
ਦੇਖੋ ਜਿੱਥੇ ਤੱਕ ਨਿਗਾਹ ਮਾਰ ਸਕਦੇ ਹੋ ਨਿਗਾਹ ਮਾਰੋ, ਦੂਰ ਤੱਕ ਉਹ ਸਾਹਮਣੇ ਕਿ ਸੜਕ ਮੋੜ ਤੋਂ ਮੁੜ ਗਈ, ਫਿਰ ਵੀ ਇੰਨਾ ਜ਼ਿਆਦਾ ਰਸ ਹੈਗਾ। ਹਾਂਜੀ ਸੰਗਤ ਜੀ, ਆਪਾਂ ਕਾਫੀ ਦੂਰ ਆ ਗਏ ਹਾਂ ਤੁਰ ਕੇ, ਲੇਕਿਨ ਦੇਖ ਸਕਦੇ ਹੋ ਫਿਰ ਵੀ ਕਿੰਨਾ ਜ਼ਿਆਦਾ ਰਸ ਹੈਗਾ। ਕਿਆ ਬਹਾਦਰਪੁਰ ਵਾਲਿਓ, ਕਿਵੇਂ ਹੋ? ਤੁਸੀਂ ਦੇਖ ਸਕਦੇ ਹੋ ਆਪਣੇ ਬੈਕ ਸਾਈਡ ਤੇ ਸਾਰੇ ਕਿਤੇ ਇੱਧਰ ਵੀ। ਆਹ ਦੇਖੋ ਜੀ, ਬਾਈਆਂ ਨੇ ਦੁੱਧ ਦਾ ਲੰਗਰ ਲਾਇਆ ਹੋਇਆ ਹੈਗਾ। ਦੁੱਧ ਦਾ ਲੰਗਰ ਟੈਂਕ ਬੋਰ ਵਾਲੇ, ਟੈਕ ਬੋਰ ਵਾਲੇ ਗੁਰਦਾਸਪੁਰ ਤੋਂ ਆਏ ਹੋਏ ਨੇ ਬਾਈ। ਕਿਉਂ ਸਰਦਾ ਹੈਗਾ, ਜਿਹੜੇ ਬਾਬੇ ਨੇ ਦੁੱਧ ਪਿਲਾਇਆ ਸੀਗਾ ਉਹਦੀ ਯਾਦ ਦੇ ਵਿੱਚ ਇਹ ਪਬਲਿਕ ਨੂੰ ਦੁੱਧ ਪਿਲਾਉਂਦੇ ਨੇ, ਤੁਸੀਂ ਦੇਖ ਸਕਦੇ ਹੋਗੇ। ਲੰਗਰ ਵੀ ਕਾਫੀ ਜ਼ਿਆਦਾ ਲੱਗਦੇ ਨੇ ਉਰੇ, ਕਿਉਂਕਿ ਸੰਗਤ ਕਾਫਾ ਕਾਫੀ ਜ਼ਿਆਦਾ ਆਉਂਦੀ ਹੈਗੀ। ਫਿਰ ਉਸ ਹਿਸਾਬ ਨਾਲ ਇੰਨੀ ਸੰਗਤ ਨੂੰ ਇੱਕ ਦੋ ਲੰਗਰਾਂ ਕੰਟਰੋਲ ਕਰਨਾ ਮੁਸ਼ਕਲ ਹੈ, ਜਾਂ ਆਉਂਦੀ ਨਹੀਂ ਸੈਟਿੰਗ, ਤਾਂ ਕਰਕੇ ਗੁਰਦੁਆਰਾ ਗੁਰਦੁਆਰਾ ਸਾਹਿਬ ਵੀ ਲੰਗਰ ਚੱਲਦੇ ਨੇ, ਲੇਕਿਨ ਬਾਹਰੋਂ ਦੂਰੋਂ ਦੂਰੋਂ ਆਈਆਂ ਸੰਗਤਾਂ ਵੀ ਲੰਗਰ ਲਾਉਂਦੀਆਂ ਨੇ। ਤੇ ਸਾਹਮਣੇ ਆ ਗਿਆ ਜੀ ਗੁਰੂ ਘਰ, ਦਿਖਾਣੇ ਹੁਣ ਚੱਲਦੇ ਹਾਂ ਗੁਰੂ ਘਰ, ਕਰਾਉਣੇ ਆ ਦਰਸ਼ਨ। ਉਰੇ ਖੂਨਦਾਨ ਕੈਂਪ ਵੀ ਲੱਗਿਆ ਹੋਇਆ ਜੀ, ਮੁਫਤ ਮਨੁੱਖਤਾ ਦੀ ਸੇਵਾ, ਸਭ ਤੋਂ ਉੱਤਮ ਸੇਵਾ ਖੂਨਦਾਨ ਕੈਂਪ। ਆ ਜੀ ਸਾਡੇ ਪਿੰਡ ਦੇ ਲਾਗੇ ਦਾ ਲੰਗਰ ਲੱਗਾ ਹੋਇਆ, ਗੁਰੂ ਘਰ, ਗੁਰੂ ਕਾ ਲੰਗਰ, ਪਿੰਡ ਭਾਵਾ, ਪਿੰਡ ਮੰਡੇਰ। ਇੱਥੇ ਜੀ ਦੇਖ ਸਕਦੇ ਹੋ ਧੰਨ ਧੰਨ ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਕਲਾ ਪ੍ਰਦਰਸ਼ਨੀ ਲਾਈ ਹੋਈ ਹੈ, ਰੰਗ ਏ ਰੂਹਾਨੀਅਤ। ਲੋ ਜੀ, ਹੁਣ ਆਪਾਂ ਪਹੁੰਚ ਗਏ ਹਾਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਉਹਨਾਂ ਦੇ ਧੰਨ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਕੋਟ ਕੋਟ ਪ੍ਰਣਾਮ। ਠੀਕ ਹੈ ਜੀ, ਆਪਾਂ ਗੁਰੂ ਘਰ ਦੇ ਗੇਟ ਦੇ ਬਿਲਕੁਲ ਸਾਹਮਣੇ ਆ ਗਏ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰੋਂ ਸੰਗਤ ਆ ਰਹੀ ਹੈ ਕਾਫੀ ਜ਼ਿਆਦਾ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਸਾਕਾ ਸਰਹੰਦ ਸ਼ਹੀਦਾਂ ਨੂੰ ਸਮਰਪਿਤ, ਆਓ ਦਸਤਾਰ ਸਜਾਈਏ, ਮੇਰੀ ਦਸਤਾਰ ਮੇਰੀ ਸ਼ਾਨ। ਸਤਿ ਸ੍ਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ, ਗੁਰਦੁਆਰਾ ਸਾਹਿਬ ਦਾ ਬਾਹਰਲਾ ਗੇਟ ਹੈ ਇਹ। ਸ੍ਰੀ ਹਜੂਰ ਮਹਾਰਾਜਾ ਯਾਦਵਿੰਦਰ ਸਿੰਘ ਜੀ ਪਟਲੇਸ਼ਵਰ।
ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਭੀੜ ਹੈ। ਦੇਖੋ ਸੰਗਤ ਕਿਵੇਂ ਜਾ ਰਹੀ ਹੈ, ਦੇਖ ਸਕਦੇ ਹੋ ਤੁਸੀਂ, ਕਾਫੀ ਜ਼ਿਆਦਾ ਭੀੜ ਹੈਗੀ ਦਰਬਾਰ ਸਾਹਿਬ ਦੇ ਵਿੱਚ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਜੋਰਾ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਇਹ ਜੀ ਇੱਥੇ ਕਿ ਐਸ ਕੀ ਗੁਰੂ ਘਰ ਹੈ। ਤੁਸੀਂ ਦੇਖ ਸਕਦੇ ਹੋ ਸੰਗਤ ਬਹੁਤ ਜ਼ਿਆਦਾ ਹੈਗੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ ਸੰਗਤ ਜੀ, ਆਪਾਂ ਨੂੰ ਕਾਫੀ ਟਾਈਮ ਲੱਗ ਗਿਆ ਮੱਥਾ ਟੇਕਣ ਤੇ ਗੁਰਦੁਆਰਾ ਸਾਹਿਬ ਦੇ ਵਿੱਚ, ਕਿਉਂਕਿ ਸੰਗਤ ਕਾਫੀ ਜ਼ਿਆਦਾ ਆਈ ਹੋਈ ਹੈਗੀ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੰਗਤ ਹੈਗੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੀ ਬੈਕ ਸਾਈਡ ਤੇ ਠੰਡਾ ਬੁਰਜ ਆ। ਸੰਗਤ ਬਹੁਤ ਆਈ ਹੋਈ ਹੈ, ਦੇਖ ਸਕਦੇ ਹੋ, ਦੇਖ ਸਕਦੇ ਹੋ ਸੰਗਤ। ਇਹ ਜੀ ਠੰਡੇ ਬੁਰਜ ਵੱਲ ਨੂੰ ਸੰਗਤਾਂ ਜਾਣ ਵਾਲੀਆਂ, ਜੋ ਦਰਸ਼ਨ ਕਰਨ ਵਾਲੀਆਂ, ਮੱਥਾ ਟੇਕਣ ਵਾਲੇ ਵੱਲੋਂ ਜਾ ਰਹੀਆਂ। ਦੇਖੋ ਤੁਸੀਂ ਕਿੰਨਾ ਜ਼ਿਆਦਾ ਰਸ ਹੈਗਾ, ਦੇਖ ਸਕਦੇ ਹੋ ਕਿੰਨਾ ਜ਼ਿਆਦਾ ਰਸ ਹੈਗਾ। ਉਹ ਆ ਗਿਆ ਜੀ ਸਾਹਮਣੇ ਹੈਗਾ ਠੰਡਾ ਬੁਰਜ। ਇਹ ਜੋ ਲਾਲ ਦੀਵਾਰ ਹੈ ਠੰਡਾ ਬੁਰਜ ਹੈ ਜੀ। ਤੁਹਾਨੂੰ ਅੱਗੇ ਜਾ ਕੇ ਦਿਖਾਣੇ ਆਗੇ, ਕਿਉਂਕਿ ਗੁਰੂ ਘਰ ਦੇ ਅੰਦਰ ਔਰ ਠੰਡੇ ਬੁਰਜ ਦੇ ਅੰਦਰ ਕਿਤੇ ਵੀ ਗੁਰੂ ਘਰ ਦੇ ਵਿੱਚ ਅਲਾਉਡ ਨਹੀਂ ਹੈਗਾ ਵੀਡੀਓ ਬਣਾਉਣਾ, ਤਾਂ ਕਰਕੇ ਤੁਹਾਨੂੰ ਅਸੀਂ ਅੰਦਰਲਾ ਦ੍ਰਿਸ਼ ਨਹੀਂ ਦਿਖਾ ਸਕਦੇ ਹੈਗੇ। ਦੇਖੋ ਜੀ ਕਾਫੀ ਜ਼ਿਆਦਾ ਭੀੜ ਹੈਗੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਹੈ ਸੰਗਤ ਜੀ ਠੰਡਾ ਬੁਰਜ, ਤੁਸੀਂ ਦੇਖ ਸਕਦੇ ਹੋਗੇ।
ਹਾਂਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ। ਜਿਨ੍ਹਾਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲੈਣ।